ਕਾਹਦਾ ਯਾਰ ਭਾਜੀ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ। ਜੇ ਸੱਟ ਚੋਟ ਲੱਗ ਜਾਂਦੀ ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਗੁਰਾਇਆ ਹਾਈਵੇ ਤੇ ਬੀਤੀ ਰਾਤ ਸ਼੍ਰੀਨਗਰ ਤੋਂ ਸੇਬਾਂ ਦਾ ਲੋਡ ਲੈ ਕੇ ਭਵਾਨੀ ਹਰਿਆਣਾ ਵੱਲ ਜਾ ਰਿਹਾ ਟਰੱਕ ਟਾਇਰ ਫਟਣ ਕਾਰਨ ਪਲਟ ਗਿਆ। ਇਹ ਜਾਣਕਾਰੀ ਸੜਕ ਸੁਰੱਖਿਆ ਫੋਰਸ ਦੇ ਏਐਸਆਈ ਸਰਬਜੀਤ ਸਿੰਘ ਨੇ ਸਾਂਝੀ ਕੀਤੀ। ਉਹਨਾਂ ਮੁਤਾਬਿਕ ਮਿਸ਼ਰਾ ਢਾਬੇ ਦੇ ਮਾਲਕ ਨੇ ਸੂਚਨਾ ਦਿੱਤੀ ਕਿ ਟਰੱਕ ਨੰਬਰ JK08Q 8112 ਅਚਾਨਕ ਟਾਇਰ ਫਟਣ ਨਾਲ ਅਸੰਤੁਲਿਤ ਹੋ ਗਿਆ ਤੇ ਸੜਕ ਵਿਚਕਾਰ ਪਲਟ ਗਿਆ। ਸੂਚਨਾ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੀ ਟੀਮ ਮੌਕੇ ਤੇ ਪੁੱਜੀ ਤੇ ਟਰੱਕ ਨੂੰ ਕਿਨਾਰੇ ਕਰਵਾਇਆ ਗਿਆ ਅਤੇ ਕੁਝ ਸਮੇਂ ਬਾਅਦ ਆਵਾਜਾਈ ਨੂੰ ਵਾਪਸ ਚਾਲੂ ਕਰਾ ਦਿੱਤਾ ਗਿਆ। ਇਸ ਸਾਰੇ ਘਟਨਾਕ੍ਰਮ 'ਚ ਗਨੀਮਤ ਇਹ ਰਹੀ ਕਿ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ।
ਹੋ ਗਿਆ ਇਹਦੀ ਵਿਚਾਰੇ ਦੀ ਅਸੀਂ ਮਦਦ ਕਰਦਿਆਂ ਨੂੰ ਨਾ। ਕਾਹਦੀ ਆ ਇਹਨਾਂ ਰੋਡ ਦੇ ਉੱਤੇ ਪੁਲਿਸ ਦੇ ਉੱਤੇ 100 ਨੰਬਰ ਦੇ ਉੱਤੇ ਕਈ ਵਾਰੀ ਮੈਂ ਕਾਲ ਕੀਤੀ, ਕਿਸੇ ਨੇ ਅਟੈਂਡ ਨਹੀਂ ਕੀਤੀ। ਵੀ ਇਹਦੀ ਵਿਚਾਰੇ ਦੀ ਰਾਹਗੀਰ ਆ, ਪਰਦੇਸ ਤੋਂ ਆਇਆ, ਮਦਦ ਕਰਨ ਰਹੇ ਅਸੀਂ ਗੱਡੀਆਂ ਵਾਲੇ ਦੀ।
ਕਿੰਨਾ ਟਾਈਮ ਹੋ ਗਿਆ ਭਾਜੀ?
ਇੱਥੇ ਭਾਜੀ 2 ਘੰਟੇ ਹੋ ਗਏ ਆ, ਸਾਰਾ ਇਹਦਾ ਮਾਲ ਇਕੱਠਾ ਕਰਾਇਆ ਵੀ ਕੋਈ ਨੁਕਸਾਨ ਨਾ ਹੋ ਜਾਏ ਇਹਦੇ ਵਿਚਾਰੇ ਡਰਾਈਵਰ ਦਾ ਨਾ। ਤੇ ਇਸ ਕਰਕੇ ਪ੍ਰਸ਼ਾਸਨ ਇੰਨੇ ਇੰਨੇ ਮਹਿੰਗੀਆਂ ਗੱਡੀਆਂ ਦੇਤੀਆਂ, ਮੌਕੇ ਤੇ ਪਹੁੰਚੋ ਤਾਂ ਸਹੀ ਕਮ ਸੇ ਕਮ ਕੋਈ।
ਭਾਜੀ, ਇਹ ਸੜਕ ਸੁਰੱਖਿਆ ਫੋਰਸ ਸੀਐਮ ਸਾਹਿਬ ਨੇ ਲਾਈਆਂ।
ਉਹ ਕਾਹਦੀ ਸੜਕ ਸੁਰੱਖਿਆ ਫੋਰਸ ਯਾਰ, ਪਤਾ ਨਹੀਂ ਕਿੱਥੇ ਢਾਬਿਆਂ ਤੇ ਲਾ ਕੇ ਬੈਠੇ ਰਹਿੰਦੇ ਆ।
ਚਾਰ ਜਣੇ ਲੱਗ ਕੇ ਅਸੀਂ ਸਾਰੇ
ਆ ਸਾਰੇ ਉਹ ਬਾਈ ਦੀ ਉਹ ਦੋ ਗੱਡੀਆਂ ਖੜੀਆਂ, ਸਾਡੀਆਂ ਖੜੀਆਂ, ਮਦਦ ਕਰਨ ਦਾ ਸਿਰਫ ਕੀ ਆ ਵੀ ਬੰਦੇ ਦਾ ਨੁਕਸਾਨ ਨਾ ਹੋਵੇ।
ਕਿਸੇ ਨੇ ਮਦਦ
ਹਾਂਜੀ, ਟੈਕਸੀ ਭਾਜੀ ਤੁਹਾਡੀ ਟੈਕਸੀ ਹੈ?
ਨਹੀਂ ਨਹੀਂ, ਮੇਰਾ ਟਰਾਲਾ ਆ, ਉਹ ਖੜਾ ਸਾਹਮਣੇ।
ਅੱਛਾ, ਤੁਸੀਂ ਆਪ ਨਾਲ ਮਤਲਬ ਕਿੰਨਾ ਕਿੰਨਾ ਟਾਈਮ ਹੋ ਗਿਆ ਭਾਜੀ ਇੱਥੇ ਇਹ ਹਾਦਸਾ ਵਾਪਰਿਆ ਨੂੰ?
ਡੇਢ ਤੋਂ 1.5-2 ਘੰਟੇ ਹੋਈ ਚੱਲੇ।
ਤੇ ਹਲੇ ਤੱਕ ਉਹ ਐਸਐਸਐਫ ਦੀ ਟੀਮ ਨਹੀਂ ਪਹੁੰਚੀ ਇੱਥੇ।
ਆ ਦੇਖ, ਆ ਕਿੰਨੀ ਵਾਰੀ ਉਹਨੂੰ ਮੈਂ 100 ਨੰਬਰ ਤੇ ਕਾਲ ਲਾਈ ਆ ਭਈ
ਉਸਤਾਦ ਜੀ, ਤੁਹਾਡੇ ਵੱਲੋਂ ਕੋਈ
ਕੋਈ ਮਦਦ ਹੋ ਜਵੇ ਇਹਦੀ ਵਿਚਾਰੇ ਦੀ।
ਅਸੀਂ ਪਰਲੇ ਬੰਨੇ ਗੱਡੀ ਮੇਰੀ ਖੜੀ ਆ, ਉਧਰੋਂ ਖਿਲਾਰ ਕੇ ਅਸੀਂ ਗੱਡੀ ਇੱਧਰ ਆ ਕੇ ਮਦਦ ਕਰ ਰਹੇ ਆ। ਇਹ ਬਾਈ ਦੀ ਗੱਡੀ ਖੜੀ ਆ, ਤਿੰਨ ਜਣੇ ਅਸੀਂ ਸਾਰੀ ਪਹਿਲਾਂ ਸੇਬ ਇਕੱਠੇ ਕੀਤੇ, ਸੇਬ ਇਕੱਠੇ।
ਆ ਦੇਖੋ, ਆ ਪੁਲਿਸ ਆ, ਪੁਲਿਸ ਦਾ ਨੰਬਰ ਆ, ਇਹਦੇ ਉੱਤੇ ਕਈ ਵਾਰੀ ਫੋਨ ਲਾਇਆ ਪਰ ਫੋਨ ਕੋਈ ਨਹੀਂ ਚੱਕਦਾ ਚੁੱਕਦਾ ਪਿਆ।
ਮਤਲਬ ਗੱਡੀਆਂ ਦਿੱਤੀਆਂ ਦਾ ਵੀ ਕੋਈ ਫਾਇਦਾ ਨਹੀਂ।
ਨਾ ਯਾਰ ਭਾਜੀ, ਇੰਨੀਆਂ ਇੰਨੀਆਂ ਮਹਿੰਗੀਆਂ ਗੱਡੀਆਂ ਦਿੱਤੀਆਂ, ਜੇ ਉਹ ਮੌਕੇ ਤੇ ਪਹੁੰਚਣਾ ਹੀ ਨਹੀਂ ਕਿਸੇ ਕੋਲੇ। ਇਹ ਤਾਂ ਇੰਨਾ ਸ਼ੁਕਰ ਆ ਵੀ ਇਹਦੇ ਕੋਈ ਸੱਟ ਚੋਟ ਨਹੀਂ ਲੱਗੀ। ਜੇ ਸੱਟ ਚੋਟ ਲੱਗ ਜਾਂਦੀ ਤਾਂ ਫਿਰ ਤਾਂ ਔਖਾ ਹੋ ਜਾਣਾ ਸੀਗਾ।
ਕੱਢਦਾ ਜੀ, ਜੇ ਕੋਈ ਬੰਦਾ ਵੀ
ਇਨਸਾਨੀਅਤ ਦੇ ਨਾਤੇ ਤੁਸੀਂ ਇੱਕ ਵੀਰ ਦੀ ਮਦਦ
ਬਿਲਕੁਲ ਜੀ ਬਾਈ ਜੀ, ਅਸੀਂ ਤਾਂ ਇਨਸਾਨੀਅਤ ਨਾਤੇ ਵੀ ਆਪਣਾ ਯਾਰ J&K ਦੀ ਗੱਡੀ ਆ, ਵੀ ਵੀਰ ਭਰਾ ਯਾਰ ਨੁਕਸਾਨ ਨਾ ਹੋਵੇ ਇਹਦਾ।
ਹਾਂ।
ਇਹ ਐਸਐਮਐਲ ਕੈਂਟਰ ਹੈ ਜੀ, ਜੋ ਕਿ ਸ਼੍ਰੀਨਗਰ ਤੋਂ ਸੇਬ ਲੋਡ ਸੀਗੇ ਇਹਦੇ ਵਿੱਚ, ਜੋ ਕਿ ਭਵਾਨੀ ਹਰਿਆਣਾ ਜਾ ਰਿਹਾ ਸੀਗਾ। ਇਹ ਇੱਥੇ ਜਦ ਸਾਡੇ ਗੁਰਾਇਆ ਥਾਣੇ ਦੇ ਓਵਰਬ੍ਰਿਜ ਦੇ ਕੋਲ ਆਇਆ ਤੇ ਇੱਥੇ ਇਹਦਾ ਪਿਛਲਾ ਟਾਇਰ ਫਟਣ ਕਾਰਨ ਇਹ ਇੱਥੇ ਪਲਟ ਗਿਆ, ਜਿਹਦੇ ਕਾਰਨ ਟ੍ਰੈਫਿਕ ਜਾਮ ਹੋ ਗਿਆ। ਇਹ ਮੌਕੇ ਤੇ ਅਸੀਂ ਪਹੁੰਚੇ ਹਾਂ ਔਰ ਇਹਨਾਂ ਦੇ ਮਦਦ ਕਰਵਾ ਰਹੇ ਹਾਂ ਤੇ ਥਾਣੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਗਿਆ।
ਕੌਣ ਡਰਾਈਵਰ ਦੇ ਪਛਾਣ ਹੋਈ?
ਹਾਂਜੀ, ਅਨਵਰਦੀਨ ਹੈ ਜੀ। ਕੋਈ ਸੱਟ ਚੋਟ ਨਹੀਂ ਲੱਗੀ, ਸੱਟ ਚੋਟ ਤੋਂ ਬਚਾਇਆ ਜੀ, ਗੱਡੀ ਨੁਕਸਾਨੀ ਗਈ ਹੈ।
ਕਾਫੀ ਦੇਰ ਬਾਅਦ ਮਤਲਬ ਪਹੁੰਚੀ ਐਸਐਸਐਫ ਦੀ ਟੀਮ।
ਜੀ ਜੀ।
1.5 ਘੰਟਾ ਹੋ ਗਿਆ। ਇਸ ਗੱਲ ਦਾ ਲੈ ਕੇ ਰੋਸ ਵੀ ਜ਼ਾਹਰ ਕੀਤਾ ਲੋਕਾਂ ਨੇ ਕਿ ਇੱਥੇ ਟ੍ਰੈਫਿਕ ਕਾਫੀ ਜਾਮ ਰਿਹਾ ਹੈ, ਲੋਕ ਆਪ ਮਦਦ ਨੂੰ ਅੱਗੇ ਆਏ ਆ।
ਜੀ।
1.5 ਘੰਟੇ ਤੋਂ ਬਾਅਦ ਐਸਐਸਐਫ ਦੀ ਟੀਮ ਮੌਕੇ ਤੇ ਪਹੁੰਚੀ ਹੈ ਜੀ।
ਦੇਖੋ, ਇਹ ਸਾਡੇ ਜਿਹੜੀ MDT device ਜਿਹੜੀ ਚੱਲਦੀ ਆ, ਉਹਦੇ ਵਿੱਚ ਥੋੜਾ ਸਰਵਰ ਦੀ ਪ੍ਰੋਬਲਮ ਕਰਕੇ ਸਾਨੂੰ ਮੈਸੇਜ ਨਹੀਂ ਆ ਰਹੇ।
ਦੇਰੀ ਦਾ ਕਾਰਨ?
ਪਹਿਲੇ ਸਾਨੂੰ ਦੱਸਿਆ ਆ, ਬਟ ਮੈਂ ਕੰਟਰੋਲ ਤੇ ਪਤਾ ਕੀਤਾ, ਉਹ ਕਹਿੰਦੇ ਸਾਨੂੰ ਕੋਈ ਮੈਸੇਜ ਨਹੀਂ ਆਇਆ, ਸਾਨੂੰ ਵੀ ਕਿਸੇ ਰਾਹਗੀਰ ਨੇ ਦੱਸਿਆ ਪਿੱਛੇ ਜਾਮ ਲੱਗਾ ਹੈ। ਅਸੀਂ ਮੌਕੇ ਤੇ ਇਸ ਕਰਕੇ ਪਹੁੰਚੇ, ਸਾਨੂੰ ਕੋਈ ਮੈਸੇਜ ਨਹੀਂ ਮਿਲਿਆ ਹੈਗਾ।
ਅੱਛਾ ਜੀ।
ਤੇ ਥਾਣੇ ਵੀ ਪਤਾ ਕੀਤਾ ਗਿਆ, ਕਿਸੇ ਨੇ ਇਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਕਿਸੇ ਨੂੰ ਕਾਲ ਕੀਤੀ ਹੈ, ਕਹਿੰਦੇ ਜੀ 100 ਨੰਬਰ ਤੇ ਇੱਕ ਵਾਰੀ ਫੋਨ ਲਾਇਆ ਸੀਗਾ, ਦੁਬਾਰਾ ਇੱਕ ਦੋ ਵਾਰੀ ਫੇਰ ਲਾਇਆ, ਨਹੀਂ ਲੱਗਿਆ। ਕੋਈ ਟੈਕਨੀਕਲ ਪ੍ਰੋਬਲਮ ਵੀ ਹੋ ਸਕਦੀ, ਕਿਉਂਕਿ ਇੱਕ 100 ਨੰਬਰ ਸਾਰੇ ਪੰਜਾਬ ਦੇ ਵਿੱਚ ਉਹੀ ਹੈ, ਇੱਕ 100 ਨੰਬਰ ਜਿਹਨੂੰ ਹਰ ਕੋਈ ਯੂਜ਼ ਕਰਦਾ ਹੈ, ਇਸ ਕਰਕੇ ਹੋ ਸਕਦਾ ਨਾ ਵੀ ਲੱਗਾ ਹੋਵੇ ਤੇ ਇਹ ਦਿੱਕਤ ਆਈ, ਹੋਰ ਕੋਈ ਦਿੱਕਤ ਨਹੀਂ।
ਹੁਣ ਟ੍ਰੈਫਿਕ ਠੀਕ ਹੈ ਜੀ?
ਹਾਂਜੀ, ਟ੍ਰੈਫਿਕ ਦੋ ਲਾਈਨਾਂ ਚੱਲ ਰਹੀਆਂ ਜੀ, ਬਾਕੀ ਇਹਦਾ ਟਾਇਰ ਲੱਗਦਾ ਤੇ ਅਸੀਂ ਸਾਈਡ ਤੇ ਕਰਵਾ ਕੇ ਤੇ ਇਹਨੂੰ ਚਾਲੂ ਕਰਾਉਣੇ, ਨਿਰਵਿਘਨ ਚਲਾ ਰਹੇ ਹਾਂ।